ਕੀ punjab ਸਟੇਟ ਜਦੋਂ delhi ਜਾਂਦੀ ਹੈ ਤਾਂ ਹਰਿਆਣੇ ਦੇ ਕੋਲ ਕੀ ਅਖਤਿਆਰ ਹੈ ਜਾਂ ਕੀ ਰਾਈਟ ਹੈ ਵੀ ਉਹ ਸਾਡਾ ਜਿਹੜਾ ਸਾਡਾ ਰੋਡ ਹੈ ਉਹਨੂੰ ਬਲੋਕ ਕਰ ਦੇਵੇ? ਨੈਸ਼ਨਲ ਹਾਈਵੇ 'ਚ 30-30 ਫੁੱਟ ਡੂੰਘੇ ਟੋਏ ਪੁੱਟਤੇ।
haryana ਵਾਲੇ punjab ਦੇ ਵਿੱਚ ਆ ਕੇ ਇਸ ਤਰੀਕੇ ਦੇ ਨਾਲ ਇਹ ਟੀਅਰ ਗੈਸ ਦੀ ਸ਼ੈਲਿੰਗ ਕਰ ਸਕਦੇ ਨੇ?
ਹੁਣ ਜਿਹੜੇ ਏਰੀਆ 'ਚ ਇਹਨਾਂ ਨੇ ਡਰੋਨ ਉਡਾਇਆ ਹੈ, ਕੀ ਇਹਨਾਂ ਨੇ ਕਿਸੇ ਐਡੀ ਵੱਡੀ ਅਥਾਰਟੀ ਤੋਂ ਕੋਈ ਇਹਨਾਂ ਨੇ ਲਈ ਪਰਮਿਸ਼ਨ?
ਲੱਗਦਾ ਕਿ ਬਿਨਾਂ ਪਰਮਿਸ਼ਨ ਦੇ ਉੱਤੇ ਸਭ ਕੁਝ ਕੰਮ ਹੋ ਰਿਹਾ ਹੋਊਗਾ। ਉੱਪਰ ਹਾਇਰ ਅਥਾਰਟੀਜ਼ ਨੂੰ ਤਾਂ ਮੈਨੂੰ ਲੱਗਦਾ ਕਿ ਪਤਾ ਹੀ ਹੋਊਗਾ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਹੀ ਸਾਰਾ ਕੰਮ ਹੋ ਰਿਹਾ।
ਇੱਕ ਲੀਥਲ ਐਮੂਨੇਸ਼ਨ ਵੀ ਯੂਜ਼ ਕਰ ਰਹੇ ਨੇ। ਲੀਥਲ ਐਮੂਨੇਸ਼ਨ ਕੀ? ਜਿਹਦੇ ਨਾਲ ਪਰਸਨ ਦੀ ਕਿਸੇ ਨੂੰ ਕਿਲਡ ਹੋ ਸਕਦਾ ਹੈ, ਮੌਤ ਹੋ ਸਕਦੀ ਹੈ। ਔਰ ਗਗਨ ਜੀ, ਬੜੇ ਅਫਸੋਸ ਵਾਲੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਸ਼ੇਅਰ ਕਰਨ ਲੱਗਿਆ। ਇੱਕ ਬਜ਼ੁਰਗ ਆਦਮੀ ਨੂੰ police ਲਿਟਰਲੀ ਕੁੱਟ ਰਹੀ ਸੀ। ਇਹ ਬੱਚੇ ਨੇ ਜਾ ਕੇ ਉਸ ਬਜ਼ੁਰਗ ਨੂੰ ਚੱਕਿਆ ਤੇ ਉਹਨੂੰ ਕੋਸ਼ਿਸ਼ ਕੀਤੀ ਵੀ ਉਹਨਾਂ ਤੋਂ ਬਚਾਈਏ। ਜਿਹੜਾ ਬੱਚਾ ਹੈ ਜੀ, ਉਹ police ਨੇ ਅਰੈਸਟ ਕਰ ਲਿਆ ਸਦਰ ਅੰਬਾਲਾ ਨੇ। ਦੇਖੋ, ਬਜ਼ੁਰਗ ਦੀ ਜੇ ਕੁਟਾਈ ਹੁੰਦੀ ਹੋਵੇ ਤਾਂ ਕਿਹੜਾ ਬੰਦਾ ਜਿਹੜਾ ਉਹਨੂੰ ਨਹੀਂ ਬਚਾਏਗਾ, ਰੈਸਕਿਊ ਨਹੀਂ ਕਰੇਗਾ? ਜੇ ਜਾ ਕੇ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਵੀ ਅੰਦਰ ਪਾਤਾ। ਦੱਸੂੰਗਾ, 6.5 ਫੁੱਟ ਬੱਚੇ ਦਾ ਕੱਦ ਹੈ ਔਰ ਨੈਸ਼ਨਲ ਬੱਚਾ ਜਿਹੜਾ ਚੈਂਪੀਅਨ ਹੈ ਸਰ, ਚਾਰ ਵਾਰੀ ਉਹ ਨੈਸ਼ਨਲ ਖੇਡਿਆ। ਇੰਡੀਆ ਸਾਡਾ ਹੈ, ਸਾਨੂੰ ਇਸ ਚੀਜ਼ ਤੇ ਮਾਣ ਹੈ, ਸਾਨੂੰ ਆਪਣੇ ਤਿਰੰਗੇ ਤੇ ਮਾਣ ਹੈ। ਭਾਵੇਂ ਡਰੋਨ ਥਰੂ ਸਿਸਟਮ ਸੁੱਟਿਆ, ਭਾਵੇਂ ਸਿੱਧੇ ਪੈਲਟਸ ਮਾਰੇ, ਭਾਵੇਂ ਉਹ ਰਬੜ ਸ਼ਾਟਸ ਮਾਰੇ, ਭਾਵੇਂ ਹੋਰ ਲੀਥਲ ਐਮੂਨੇਸ਼ਨ ਜਿਹੜਾ ਹੈ, ਡੇਂਜਰਸ ਟੂ ਲਾਈਫ ਹੈ, ਜਿਹੜਾ ਕਿਲਡ ਕਰਨ ਲਈ, ਭਾਵੇਂ ਉਹ ਯੂਜ਼ ਕਰ ਰਹੇ ਨੇ। ਐਕਸ਼ਨ ਹੈ, ਸਖਤ ਐਕਸ਼ਨ ਹੈ, ਉਹ ਸੀਐਮ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈ ਵੀ ਇਹਨਾਂ ਬੰਦਿਆਂ ਦੇ ਖਿਲਾਫ ਵੀ ਲਿਆ ਜਾਵੇ।
ਸਿੰਘੂ border ਤੋਂ ਬਾਅਦ ਹੁਣ ਸ਼ੰਭੂ ਦੀ ਬਰੂਹਾਂ ਦੇ ਉੱਤੇ ਕਿਸਾਨ ਬੈਠ ਚੁੱਕੇ ਨੇ। ਅੱਜ ਕਿਸਾਨੀ ਅੰਦੋਲਨ ਦਾ ਚੌਥਾ ਦਿਨ ਹੈ ਔਰ ਇਸ ਸਭ ਦੇ ਦਰਮਿਆਨ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ haryana police ਦੇ ਵੱਲੋਂ ਜਿਸ ਤਰੀਕੇ ਨਾਲ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਗਏ, ਡਰੋਨ ਦੇ ਰਾਹੀਂ ਗੋਲੇ ਸੁੱਟੇ ਗਏ ਔਰ ਇੰਨਾ ਹੀ ਨਹੀਂ, ਬੰਦੂਕਾਂ ਦੇ ਨਾਲ ਪੈਲਟ ਦੀਆਂ ਗੋਲੀਆਂ ਜਿਹੜੀਆਂ ਨੇ ਉਹ ਤੱਕ ਮਾਰ ਦਿੱਤੀਆਂ ਗਈਆਂ। ਔਰ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਅੰਬਾਲਾ ਦੇ ਵਿੱਚ ਡਿਟੇਨ ਵੀ ਕਰਕੇ ਰੱਖਿਆ ਹੋਇਆ ਹੈ। ਕੀ ਇਹ ਪੂਰਾ ਮਾਮਲਾ, ਗੱਲਬਾਤ ਕਰਦੇ ਹਾਂ। ਘੁੰਮਣ ਬ੍ਰਦਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਦੇ ਨਾਲ ਇਸ ਵੇਲੇ ਇਸ਼ੂ ਚੱਲ ਰਿਹਾ ਹੈ, ਸ਼ੰਭੂ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਅਥਰੂ ਗੈਸ ਦੇ ਗੋਲੇ ਤਾਂ ਚਲੋ ਮਾਰ ਹੀ ਰਹੇ ਹੈ, ਇਹ ਤਾਂ ਤਸਵੀਰਾਂ ਆਪਾਂ ਦੇਖ ਹੀ ਲਿੱਤੀਆਂ, ਪਰ ਬੈਕ ਐਂਡ ਦੇ ਉੱਤੇ ਵੀ ਕਹਿੰਦੇ ਬਹੁਤ ਕੁਝ ਚੱਲ ਰਿਹਾ ਹੈ।
ਦੇਖੋ ਗਗਨ ਜੀ, ਮੈਂ ਸਟਾਰਟਿੰਗ ਅੱਜ ਇਸ ਗੱਲ ਦੇ ਉੱਪਰ ਕਰੂੰਗਾ ਕਿ ਅਸੀਂ ਰਹਿ ਕਿੱਥੇ ਰਹੇ ਹਾਂ। ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿ ਰਹੇ ਹਾਂ ਜਿਹਦਾ ਪ੍ਰੋਪਰ ਸੈਟਅਪ ਹੈ।
ਕਨਸਟੀਟਿਊਸ਼ਨ ਆਫ ਇੰਡੀਆ ਜਿਹੜਾ ਹੈ, ਉਹਦੇ ਫਰੇਮਵਰਕ ਆਫ ਲਾਅ 'ਚ ਭਾਵੇਂ ਕੋਈ ਪਬਲਿਕ ਕਪੈਸਿਟੀ 'ਚ ਤੇ ਭਾਵੇਂ ਅਸੀਂ ਆ ਜਿਹੜੇ ਪ੍ਰਾਈਵੇਟ ਕਪੈਸਿਟੀ 'ਚ ਹਾਂ, ਸੋ ਵਰਕ ਉਹਦੇ ਅਧੀਨ ਕਰਨਾ ਹੈ। ਉਹਦੇ ਮੁਤਾਬਕ ਗਗਨ ਜੀ ਕੀ ਹੈ ਕਿ ਸੈਕਸ਼ਨ 19 1A, 1B ਤੇ 19D ਕੀ ਹੈ? ਰਾਈਟ ਟੂ ਫਰੀਡਮ ਤੇ right to freedom to movement throughout the territory of India, ਵੀ ਅਸੀਂ ਸਾਰੇ ਮੁਲਕ 'ਚ ਸਾਨੂੰ ਆਜ਼ਾਦੀ ਹੈ। ਹੁਣ ਫੇਰ ਮੈਂ ਅਗਲਾ ਇੱਕ ਟੈਕਨੀਕਲ ਪੁਆਇੰਟ ਹੈ, ਸ਼ਡਿਊਲ ਸੱਤਵਾਂ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ, ਉਹ ਕੀ ਹੈ? ਉਹ ਕਹਿੰਦਾ ਕਿ ਐਗਰੀਕਲਚਰ ਸਟੇਟ ਸਬਜੈਕਟ ਹੈ। ਹੁਣ ਜੇਕਰ ਤੁਸੀਂ ਇਹ ਮੇਰੀ ਗੱਲ ਸੁਣੋ ਕਿ ਜੇਕਰ ਇਹ ਪੰਜਾਬ ਨੂੰ ਸਾਨੂੰ ਲੱਗਿਆ, ਮੰਗ ਕੀ ਹੈ, ਮੈਂ ਇਹਨੂੰ ਕਰਕਸ ਕਰਾਂ, ਮਿਨੀਮਮ ਸਪੋਰਟ ਪ੍ਰਾਈਸ ਹੀ ਮੰਗਦੇ ਹਾਂ। ਜੇਕਰ ਸਾਨੂੰ ਲੱਗਿਆ ਤਾਂ ਇਹ ਬਿਲਕੁਲ ਸਾਡਾ ਰਾਈਟ ਹੈ, ਲੀਗਲ ਰਾਈਟ ਹੈ, ਸਾਨੂੰ ਕਨਸਟੀਟਿਊਸ਼ਨ, ਸਾਡਾ ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਹੈ ਵੀ ਅਸੀਂ ਆਪਣੀ ਡਿਮਾਂਡ ਜਿਹੜੀ ਉਹ ਜਾ ਕੇ central government ਨੂੰ ਜਾ ਕੇ ਅਸੀਂ ਪੁੱਟ ਅਪ ਕਰੀਏ ਤੇ central government ਉਸ ਤੋਂ ਉੱਪਰ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਹੈ, ਉਹਦੇ ਤੇ ਨੰਬਰ ਆਫ ਜੱਜਮੈਂਟਸ ਜਿਹੜੀਆਂ ਨੇ ਗਗਨ ਜੀ ਉਹ ਪਾਸ ਹੋਈਆਂ ਨੇ, ਭਾਵੇਂ ਉਹ ਰਾਮਲੀਲਾ ਮੈਦਾਨ ਹੈ, ਭਾਵੇਂ ਉਹ ਜੰਤਰ ਮੰਤਰ ਹੈ। ਸੋ ਉੱਥੇ ਬਕਾਇਦਾ ਡੈਜ਼ਿਗਨੇਟਡ ਜਿਹੜੀਆਂ ਸ਼ਾਹੀਨ ਬਾਗ ਹੈ, ਉੱਥੇ ਡੈਜ਼ਿਗਨੇਟਡ ਜਗ੍ਹਾ ਨੇ ਜਿੱਥੇ ਜਾ ਕੇ ਅਸੀਂ protest ਕਰ ਸਕਦੇ ਹਾਂ। ਹੁਣ ਮੈਂ ਗੱਲ ਕਰਾਂਗਾ ਇਲੀਗੈਲਿਟੀਜ਼ ਦੇ ਉੱਪਰ, ਕਿਉਂਕਿ ਤੁਹਾਡਾ ਸਵਾਲ ਅੱਜ ਇਹ ਹੈ। ਦੇਖੋ, ਮੈਂ ਕਿਸੇ ਕਾਨੂੰਨ ਦੀ ਕਿਤਾਬ ਚੋਂ, ਮੈਂ ਤੇ ਬ੍ਰਦਰ ਜਾਂ ਜਿਹੜੇ ਜਿਹੜੇ ਅਸੀਂ ਲਾਇਰਸ ਹਾਂ ਜਿਨ੍ਹਾਂ ਨੇ ਕਾਨੂੰਨ ਪੜ੍ਹਿਆ, ਅਸੀਂ ਕਿਤੇ ਗੱਲ ਨਹੀਂ ਪੜ੍ਹੀ ਕਿ ਕੀ ਪੰਜਾਬ ਸਟੇਟ ਜਦੋਂ delhi ਜਾਂਦੀ ਹੈ ਤਾਂ ਹਰਿਆਣੇ ਦੇ ਕੋਲ ਕੀ ਅਖਤਿਆਰ ਹੈ ਜਾਂ ਕੀ ਰਾਈਟ ਹੈ ਵੀ ਉਹ ਸਾਡਾ ਜਿਹੜਾ ਸਾਡਾ ਰੋਡ ਹੈ ਉਹਨੂੰ ਬਲੋਕ ਕਰ ਦੇਵੇ। ਇਹਦੇ ਤੇ public interest at large involve ਹੈ। ਔਰ ਉੱਥੇ ਡੈਮੇਜ ਕੀ ਕੀਤੀ ਹੈ? ਨੈਸ਼ਨਲ ਹਾਈਵੇ 'ਚ 30-30 ਫੁੱਟ ਡੂੰਘੇ ਟੋਏ ਪੁੱਟ ਤੇ ਕੀਤਾ ਕੀ ਹੈ? ਐਡੇ ਐਡੇ ਵੱਡੇ ਉਹ ਬ੍ਰਿਜ ਬਣਾਤੇ, ਸੱਤ ਸੱਤ ਉਹਦੀਆਂ ਲੇਅਰਸ ਕਰਤੀਆਂ। ਹੁਣ ਜੇ ਵੈਸੇ ਦੇਖਿਆ ਜਾਵੇ, ਐਡੀਸ਼ਨਲ ਚੀਫ ਸੈਕਟਰੀ ਹੋਮ ਇੱਕ ਚਿੱਠੀ ਪਾਉਂਦੇ ਨੇ, ਕਹਿੰਦੇ ਜੀ ਅਸੀਂ ਜਿਹੜੇ ਪ੍ਰੋਟੈਸਟਰਸ ਨੇ, ਇਨੀਸ਼ੀਏਟਰਸ ਨੇ, ਅਸੀਂ ਇਹਨਾਂ ਤੋਂ ਰਿਕਵਰੀ ਕਰਨੀ ਹੈ। ਮੈਨੂੰ ਇਹ ਲੱਗਦਾ ਵੀ ਇਟਸੈਲਫ ਜਿਹੜੀ ਰਿਕਵਰੀ ਹੈ, ਇਹ ਜਿਹੜੇ ਆਫੀਸਰਸ ਨੇ ਲੈਟਰ ਕੱਢੀ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਨੇ, ਇਹ ਰਿਕਵਰੀ ਤਾਂ 100% ਉਹਨਾਂ ਤੋਂ ਹੀ ਕਰਨੀ ਬਣਦੀ ਹੈ। ਹੁਣ ਸੈਕੰਡ ਐਸਪੈਕਟ ਤੇ ਆ ਜਾਓ। ਸੈਕੰਡ ਐਸਪੈਕਟ ਇਹ ਹੈ ਕਿ ਜਿਹੜਾ ਮੋਸਟ ਅਟੈਕ ਕੀਤਾ ਹੈ, ਅੱਗੋਂ ਬ੍ਰਦਰ ਕੰਟੀਨਿਊ ਕਰਨਗੇ, ਐਤਕੀ ਇੱਕ ਨਵੀਂ ਚੀਜ਼ ਇਹਨਾਂ ਨੇ ਇੰਟਰੋਡਿਊਸ ਕਰਾਈ ਹੈ, ਡਰੋਨ। ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜੋ ਡਰੋਨ ਥਰੂ ਅਟੈਕ ਕੀਤਾ, ਜਿਹੜੇ ਟੀਅਰ ਗੈਸ ਦੇ ਗੋਲੇ ਸੁੱਟੇ ਨੇ, ਦਾਗੇ ਗਏ ਨੇ, ਡਰੋਨ ਸਰ ਜਦੋਂ ਵੀ ਤੁਸੀਂ ਏਅਰ ਸਪੇਸ ਦੇ ਵਿੱਚ ਉਹਨੂੰ ਫਲਾਈ ਕਰਵਾਉਣਾ ਹੈ ਤਾਂ ਸਰ ਉੱਥੇ ਐਵੀਏਸ਼ਨ ਜਿਹੜਾ ਡਿਪਾਰਟਮੈਂਟ ਹੈ, ਪਲੱਸ ਤੁਸੀਂ ਕਹ ਲਓ ਏਅਰ ਫੋਰਸ, ਸਾਡਾ ਜਿਹੜਾ ਮਿਲਟਰੀ ਸਟੇਸ਼ਨ ਹੈ ਅੰਬਾਲਾ, ਸਭ ਤੋਂ ਵੱਡਾ ਸੈਂਸਿਟਿਵ ਏਰੀਆ ਹੈ। ਕਿ ਇਹ ਡਰੋਨ ਉਡਾਉਣ ਤੋਂ ਪਹਿਲਾਂ, ਕਿਉਂਕਿ ਜਦੋਂ ਉੱਥੇ ਤੁਸੀਂ ਅਸੀਂ ਦੇਖਦੇ ਹਾਂ ਗਗਨ ਜੀ, ਮੋਸਟਲੀ ਫਲਾਈਟਸ ਫਲਾਈ ਕਰਦੀਆਂ ਨੇ ਤੇ ਟੇਕ ਆਫ ਲੈਂਡਿੰਗ ਵੀ ਹੁੰਦੀ ਹੈ। ਹੁਣ ਜਿਹੜੇ ਏਰੀਆ 'ਚ ਇਹਨਾਂ ਨੇ ਡਰੋਨ ਉਡਾਇਆ ਹੈ, ਕੀ ਇਹਨਾਂ ਨੇ ਕਿਸੇ ਐਡੀ ਵੱਡੀ ਅਥਾਰਟੀ ਤੋਂ ਕੋਈ ਇਹਨਾਂ ਨੇ ਲਈ ਪਰਮਿਸ਼ਨ? ਜੇ ਪਰਮਿਸ਼ਨ ਨਹੀਂ ਲਈ ਤਾਂ 100% ਇਹ ਇਲੀਗੈਲਿਟੀਜ਼ ਜਿਹੜੀਆਂ ਨੇ ਔਨ the part of ਇਹਨਾਂ ਦੇ ਉੱਪਰ ਨੇ। ਹੁਣ ਮੈਂ
ਲੱਗਦਾ ਕਿ ਬਿਨਾਂ ਪਰਮਿਸ਼ਨ ਦੇ ਉੱਤੇ ਸਭ ਕੁਝ ਕੰਮ ਹੋ ਰਿਹਾ ਹੋਊਗਾ? ਉੱਪਰ ਹਾਇਰ ਅਥਾਰਟੀਜ਼ ਨੂੰ ਤਾਂ ਮੈਨੂੰ ਲੱਗਦਾ ਕਿ ਪਤਾ ਹੀ ਹੋਊਗਾ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਹੀ ਸਾਰਾ ਕੰਮ ਹੋ ਰਿਹਾ ਹੋਣਾ।
ਦੇਖੋ, ਮੈਂ ਗਗਨ ਜੀ ਇਹ ਗੱਲ ਕਰਦਾ ਕਿ ਇਸ਼ਾਰੇ ਜੋ ਮੈਨੂੰ ਲੱਗ ਰਿਹਾ ਹੈ, ਪਰਮਿਸ਼ਨ ਸਰ ਲੈਣੀ ਚਾਹੀਦੀ ਸੀ, ਜੋ ਇਹਨਾਂ ਨੇ ਨਹੀਂ ਲਈ। ਔਰ ਸਰ ਇਹ ਪੋਸੀਬਲ ਵੀ ਕਿਵੇਂ ਹੈ ਨਾ, ਤੁਸੀਂ ਮੇਰੀ ਗੱਲ ਸੁਣੋ, ਜਿਸ ਏਰੀਏ ਦੇ ਵਿੱਚ ਸਾਡੇ ਫਾਈਟਰ ਜਹਾਜ਼ ਰੂਟੀਨ ਤੋਂ ਚੜ੍ਹਦੇ ਨੇ, ਉਸ ਏਰੀਏ ਦੇ ਵਿੱਚ।
ਇਸ ਨਾਲੋਂ ਜ਼ਿਆਦਾ ਇੰਪੋਰਟੈਂਟ ਤਾਂ ਇਹ ਹੈ ਕਿ ਕੀ ਅੰਬਾਲਾ ਦੀ ਸਰਹੱਦ ਕਿਉਂਕਿ ਲੱਗਦੀ ਆ ਉਹ, ਔਰ haryana ਵਾਲੇ ਪੰਜਾਬ ਦੇ ਵਿੱਚ ਆ ਕੇ ਇਸ ਤਰੀਕੇ ਦੇ ਨਾਲ ਇਹ ਟੀਅਰ ਗੈਸ ਦੀ ਸ਼ੈਲਿੰਗ ਕਰ ਸਕਦੇ ਨੇ? ਸਾਡੀ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ, ਪੰਜਾਬ 'ਚ ਆ ਕੇ ਅੰਬਾਲੇ ਵਾਲੇ ਕੀ ਐਵੇਂ ਦਾ ਕੰਮ ਕਰ ਸਕਦੇ?
ਦੇਖੋ ਗਗਨ ਜੀ, ਅੱਗੋਂ
ਡੀਸੀ ਨੇ ਵੀ ਚਿੱਠੀ ਲਿਖੀ ਹੈ ਅੰਬਾਲਾ ਡੀਸੀ ਨੂੰ।
ਅੱਗੋਂ ਬ੍ਰਦਰ ਇਹਨੂੰ ਐਕਸਪਲੇਨ ਕਰਨਗੇ। ਦੇਖੋ, ਏਅਰ ਸਪੇਸ ਦੇ ਵਿੱਚ ਬਕਾਇਦਾ ਬਾਰਡਰਸ ਬਣੇ ਨੇ, ਭਾਵੇਂ haryana border ਹੈ, ਭਾਵੇਂ punjab border ਹੈ। ਸੋ ਜੇਕਰ ਉਹਨਾਂ ਨੇ, ਦੇਖੋ, ਹਜੇ ਤੱਕ ਇੱਕ ਚੀਜ਼ ਪ੍ਰਾਈਮਾ ਫੇਸਾਈ ਦਿਖ ਰਹੀ ਹੈ ਵੀ ਸਾਡੇ ਕਿਸਾਨ ਜਿਹੜੇ ਨੇ ਐਜੀਟੇਸ਼ਨ ਕਰਦੇ, ਅੱਜ ਤੱਕ ਉਹ border ਨੂੰ ਕ੍ਰੋਸ ਨਹੀਂ ਕਰ ਸਕੇ। ਜੇ border ਨਹੀਂ ਕ੍ਰੋਸ ਨਹੀਂ ਕਰ ਸਕੇ ਤਾਂ ਥਰੂ ਡਰੋਨ ਸਿਸਟਮ ਜਾਂ ਜੋ ਉਹਨਾਂ ਨੇ, ਤੁਸੀਂ ਕਹ ਲਓ, ਜਿਹੜੇ ਰਬੜ ਸ਼ਾਟਸ ਮਾਰੇ, ਹੁਣ ਇੱਕ ਲੀਥਲ ਐਮੂਨੇਸ਼ਨ ਵੀ ਯੂਜ਼ ਕਰ ਰਹੇ ਨੇ। ਲੀਥਲ ਐਮੂਨੇਸ਼ਨ ਕੀ? ਜਿਹਦੇ ਨਾਲ ਪਰਸਨ ਦੀ ਕਿਸੇ ਨੂੰ ਕਿਲਡ ਹੋ ਸਕਦਾ, ਮੌਤ ਹੋ ਸਕਦੀ ਹੈ। ਸੋ ਇਹਦਾ ਮੈਂ ਨਟਸ਼ਲ ਕੀ ਹੈ ਕਿ ਇਹਦੇ ਚ ਕ੍ਰਿਮੀਨਲ ਟ੍ਰੈਸਪਾਸਿੰਗ ਦਾ ਮਾਮਲਾ ਹੈ। ਸੋ ਮੈਨੂੰ ਇਹ ਲੱਗਦਾ ਕਿ ਜੇਕਰ ਤੁਸੀਂ ਸਾਡੇ ਅੰਦਰ ਆ ਕੇ ਸਾਡੇ ਉੱਪਰ ਇਹ ਕੁਝ ਕਰ ਰਹੇ ਹੋ ਤਾਂ ਮੈਟਰ ਆਫ ਟ੍ਰੈਸਪਾਸਿੰਗ ਹੈ।
ਬਿਲਕੁਲ, ਔਰ ਜਿਵੇਂ ਜ਼ਿਕਰ ਕਰ ਰਹੇ ਸੀਗੇ ਕਿ ਚਲੋ ਇਹ ਤਾਂ ਗੱਲਾਂ ਦੱਸਤੀਆਂ ਬਾਈ ਉਹਨਾਂ ਨੇ ਕਿ ਸ਼ੈਲਿੰਗ ਵੀ ਹੋ ਰਹੀ ਹੈ, ਟ੍ਰੈਸਪਾਸਿੰਗ ਵੀ ਹੋ ਰਹੀ ਹੈ, ਡਰੋਨ ਵੀ ਉਡਾਏ ਜਾ ਰਹੇ ਨੇ, ਪਰ ਜਿਵੇਂ ਆਪਾਂ ਸਵਾਲ ਸ਼ੁਰੂ ਦੇ ਵਿੱਚ ਵੀ ਮੈਂ ਕੀਤਾ ਸੀ ਕਿ ਨੌਜਵਾਨਾਂ ਨੂੰ ਵੀ ਕੀ ਹੁਣ ਇਲੀਗਲ ਤਰੀਕੇ ਨਾਲ ਡਿਟੇਨ ਕੀਤਾ ਜਾ ਰਿਹਾ ਹੈ?
ਮੈਂ ਤੁਹਾਡੇ ਨਾਲ ਨਾ ਇੱਕ ਸਵੇਰ ਦਾ ਇੱਕ ਇਨਸੀਡੈਂਟ ਹੈ, ਉਹ ਮੈਂ ਸਾਂਝਾ ਕਰਨਾ ਚਾਹੁੰਦਾ। ਸਵੇਰੇ ਮੈਂ ਤਿਆਰ ਹੋ ਰਿਹਾ ਸੀ ਤੇ ਮੈਨੂੰ ਇੱਕ ਫੋਨ ਆਉਂਦਾ ਹੈ ਮੇਰੇ ਕਾਲ ਤੇ। ਉਹ ਕਹਿੰਦਾ, he is sarpanch basically ਤੇ belongs to my home district Fatehgarh Sahib ji. ਉਹਨਾਂ ਨੇ ਦੱਸਿਆ ਕਿ ਸਾਡਾ ਬੇਟਾ ਪਿਛਲੇ 3-4 ਦਿਨ ਤੋਂ ਸਾਡੇ ਪਿੰਡ ਦਾ ਮਿਸਿੰਗ ਹੋ ਗਿਆ 13 ਤਰੀਕ ਦਾ, ਤੇ ਮਿਸਿੰਗ ਹੋਣ ਤੋਂ ਬਾਅਦ ਫੇਸਬੁੱਕ ਤੇ ਵੀ ਸ਼ੇਅਰ ਕੀਤਾ, ਕੋਈ ਉਹਦਾ ਫੋਨ ਬੰਦ ਸੀ, ਤੇ ਕੱਲ ਸ਼ਾਮੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਬੱਚਾ ਹੈ ਜੀ, ਉਹ police ਨੇ ਅਰੈਸਟ ਕਰ ਲਿਆ ਸਦਰ ਅੰਬਾਲਾ ਨੇ। ਤੇ ਸਰ ਉਸ ਤੋਂ ਬਾਅਦ ਗਗਨ ਜੀ, ਮੈਂ ਇੱਥੇ ਦੱਸੂੰਗਾ ਕਿ ਉਹ ਜੇਲ੍ਹ 'ਚ ਪਤਾ ਲੱਗਾ ਜੀ ਅੱਗੇ ਉਹਨੂੰ ਜੇਲ੍ਹ 'ਚ ਵੀ, ਸੈਂਟਰਲ ਜੇਲ੍ਹ 'ਚ ਜੀ। ਹੁਣ ਉਹਨਾਂ ਦੇ ਦੱਸਣ ਅਨੁਸਾਰ ਗਗਨ ਜੀ, ਮੈਂ ਤੁਹਾਨੂੰ ਇੱਕ ਵੱਡੀ ਚੀਜ਼ ਅੱਜ ਤੁਹਾਡੇ ਚੈਨਲ ਰਾਹੀਂ ਦੱਸਦਾ ਹਾਂ। ਉਹਨਾਂ ਦੇ ਨਾਲ ਇੱਕ ਬੇਟੀ ਆਈ, she is the last year student of LLB. She is saying clearly, openly ਕਿ ਸਰ ਮੈਂ ਜਦੋਂ ਉੱਥੇ ਗਈ ਔਰ ਮੈਨੂੰ ਇਹ ਪਤਾ ਲੱਗਾ ਕਿ ਉਹਨਾਂ ਨੇ ਇਹ ਪੁੱਛਿਆ ਜੀ, ਡੀਡੀਆਰ ਨੰਬਰ 24 'ਚ ਸਾਡੇ ਬੱਚੇ ਨੂੰ ਰੱਖਿਆ ਗਿਆ ਹੈ, ਡੀਡੀਆਰ ਨੰਬਰ 24 ਸਦਰ ਅੰਬਾਲਾ। ਤੇ ਅੱਗੋਂ police ਵਾਲਿਆਂ ਨੇ ਪੁੱਛਿਆ ਕਿ 15 ਨੰਬਰ, 17 ਨੰਬਰ ਜਾਂ 22 ਨੰਬਰ। It means ਇੱਕ ਇੱਕ ਡੀਡੀਆਰ ਚ ਭਾਜੀ 25 25, 30 30 ਬੰਦੇ ਇਹਨਾਂ ਨੇ ਰੱਖੇ ਨੇ, ਮਤਲਬ ਇੱਕ ਰਪਟ ਪਾ ਕੇ। ਹੁਣ ਮੈਂ ਉਹਨਾਂ ਨੂੰ ਪੁੱਛਿਆ ਵੀ ਵਕੂਆ ਕੀ ਹੋਇਆ? ਵਕੂਆ ਇਹ ਦੱਸਿਆ ਕਿ ਐਜੀਟੇਸ਼ਨ ਤੇ ਬੱਚਾ ਘਰੋਂ ਜਾਂਦਾ ਹੈ। ਔਰ ਗਗਨ ਜੀ, ਬੜੇ ਅਫਸੋਸ ਵਾਲੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਸ਼ੇਅਰ ਕਰਨ ਲੱਗਿਆ। 2018 ਚ, ਇਕਲੌਤਾ ਬੱਚਾ ਹੈ, 2018 ਚ ਉਹਨਾਂ ਦੇ ਨਾਲ, it's very unfortunate, ਉਹਦੀ ਮਾਂ ਸਵਰਗਾਂ ਨੂੰ ਚਲੀ ਗਈ ਤੇ ਅੱਜ ਜਿਹੜਾ ਬੱਚਾ ਹੈ ਉਹ ਦੁਨੀਆ ਤੇ ਇਕੱਲਾ ਤੇ ਉਹਦੇ ਫਾਦਰ ਦੀ ਅੱਖਾਂ ਦੇ ਵਿੱਚ ਹੰਝੂ ਸੀ ਕਿ ਜਿਹੜਾ ਇੱਕੋ ਇੱਕ ਬੱਚਾ ਸਾਡਾ ਅੱਖਾਂ ਦਾ ਤਾਰਾ ਹੈ, ਤੇ ਜਦੋਂ 3 ਦਿਨ ਉਹਦਾ ਫੋਨ ਨਹੀਂ ਮਿਲਿਆ, ਤੁਸੀਂ ਉਸ ਬਾਪ ਦਾ, ਤੁਸੀਂ ਉਸ ਦਿਲ ਦਾ ਦੇਖੋ ਵੀ ਉਹਦਾ ਹਾਲ ਕੀ ਹੋਏਗਾ। ਸੋ ਮੈਂ ਮਾਰਨਿੰਗ ਟਰਾਈ ਕੀਤੀ, ASI ਨੂੰ ਮੈਂ ਫੋਨ ਕੀਤਾ, ਸਦਰ ਨੂੰ ਮੈਂ ਦੋ ਤਿੰਨ ਵਾਰੀ ਟਰਾਈ ਕੀਤੀ। I don't know intentionally ਜਾਂ ਕਿਵੇਂ, ਹੀ ਸੇਇੰਗ ਕਿ ਉਹਨੇ ਮੇਰੇ ਨਾਲ, ਮੈਂ ਹੈਲੋ ਹੈਲੋ ਕਰਦਾ ਰਿਹਾ, ਬਟ ਅੱਗੋਂ ਕੋਈ ਰਿਸਪੌਂਡ ਨਹੀਂ ਆਇਆ। ਜਾਂ ਤਾਂ ਉਹ ਟਰੂ ਕਾਲਰ ਚ ਆ ਗਿਆ ਹੋਣਾ ਵੀ GS Ghuman advocate high court. ਸੋ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਨਾਲ ਰਾਬਤਾ ਕਰਨ ਦੀ ਵੀ ਯਾਰ ਇਹ ਕਿਹੜਾ ਅਪਰਾਧ ਸੀ, ਕੀ ਉਹਨਾਂ ਨੇ ਦੱਸੋ ਗਲਤੀ ਕਰਤੀ। ਪ੍ਰੋਟੈਸਟਰਸ ਜਿਹੜੇ ਨੇ, ਸਾਡੀ ਮਾਣਯੋਗ ਸੁਪਰੀਮ ਕੋਰਟ ਜਿਹੜੀ ਏ ਉਹ ਬਾਰ-ਬਾਰ ਆਪਣੀ ਜੱਜਮੈਂਟ 'ਚ ਕਹਿ ਰਹੀ ਹੈ, ਹਾਂ, ਪਰ ਉਹਦਾ ਜਿਹੜਾ ਢੰਗ ਹੈ ਉਹ ਪੀਸਫੁਲ ਹੋਣਾ ਚਾਹੀਦਾ, ਜਿਹਨੂੰ ਅਸੀਂ ਸ਼ਾਂਤਮਈ ਕਹਿੰਦੇ ਹਾਂ।
ਤਾਂ ਕੀ ਜਿਹੜਾ ਇਹ ਮੁੰਡਾ ਇਹਨਾਂ ਨੇ ਚੱਕਿਆ ਹੈ, ਕੀ ਉੱਥੇ ਜਾ ਕੇ ਕੋਈ ਉਹਦੇ ਵੱਲੋਂ ਅਨਪੀਸਫੁਲ ਐਕਟੀਵਿਟੀ ਕੀਤੀ ਜਾ ਰਹੀ ਸੀ? ਕੀ ਕੰਮ ਕੀਤਾ ਜਾ ਰਿਹਾ ਸੀ ਔਰ ਕਿਹੜੀ ਤਰੀਕ ਦਾ ਇਹ ਵਾਕਿਆ ਹੈ ਔਰ ਇਹ ਮੁੰਡਾ ਕਿਵੇਂ ਅੰਬਾਲੇ ਕਿਵੇਂ ਪਹੁੰਚਦਾ ਔਰ ਕਿਵੇਂ ਫਿਰ police ਇਹਨੂੰ ਅਰੈਸਟ ਕਰ ਲੈਂਦੀ?
ਦੇਖੋ, 13 ਤਰੀਕ ਦੀ ਕਾਲ ਸੀਗੀ, ਸਾਰੇ ਹੀ ਜਾ ਰਹੇ ਸੀਗੇ। ਪਤਾ ਲੱਗਾ ਕਿ ਉਹਦੇ ਨਾਨਕੇ ਦੇ ਜਿਹੜੇ ਬੱਚੇ ਸੀਗੇ ਜਾਂ ਸਾਡੇ ਨਾਲ ਦੇ ਪਿੰਡ ਸੀਗੇ, ਉਹਨਾਂ ਦੇ ਨਾਲ ਦੇ ਪਿੰਡਾਂ ਦੇ, ਭਾਜੀ ਐਜੀਟੇਸ਼ਨ ਦੇ ਵਿੱਚ ਐਜ਼ ਏ farmer ਕੋਈ ਵੀ ਬੰਦਾ ਪਾਰਟਿਸਿਪੇਟ ਕਰ ਸਕਦਾ ਹੈ। 13 ਤਰੀਕ ਨੂੰ ਜਾਂਦਾ ਔਰ ਉੱਥੇ ਇੱਕ ਬੱਚਾ ਨਾਲ ਆਇਆ, ਉਹ ਕਿਵੇਂ ਨਾ ਕਿਵੇਂ ਕਰਕੇ ਮੈਨੇਜ ਕਰ ਗਿਆ, ਉਹ ਭੱਜ ਗਿਆ ਵਿਚਾਰਾ, ਹਨਾ। ਉਹਨੇ ਦੱਸਿਆ ਕਿ ਸਰ ਇੱਕ ਬਜ਼ੁਰਗ ਆਦਮੀ ਨੂੰ police ਲਿਟਰਲੀ ਕੁੱਟ ਰਹੀ ਸੀ, ਮੈਂ ਇਹ ਬੱਚੇ ਨੇ ਜਾ ਕੇ ਉਸ ਬਜ਼ੁਰਗ ਨੂੰ ਚੱਕਿਆ ਤੇ ਉਹਨੂੰ ਕੋਸ਼ਿਸ਼ ਕੀਤੀ ਵੀ ਉਹਨਾਂ ਤੋਂ ਬਚਾਈਏ। ਸੋ ਇਸੇ ਚੀਜ਼ ਦੀ ਗਰਜ ਲੈ ਕੇ ਉਹਨੂੰ ਉੱਥੋਂ ਉਹ ਲੈ ਗਏ।
ਇਹ ਅੰਬਾਲੇ ਦੇ ਵਿੱਚ ਪਹੁੰਚ ਚੁੱਕੇ ਸੀ ਉਦੋਂ?
ਇਹ ਸ਼ੰਭੂ ਦੀ ਗੱਲ ਮੈਂ ਸਰ ਕਰ ਰਿਹਾ।
ਸ਼ੰਭੂ ਤੋਂ ਚੱਕੇ ਨੇ?
ਬਿਲਕੁਲ, ਮੈਂ shambhu border ਜਿੱਥੇ ਹੁਣ ਇਸ ਟਾਈਮ ਇਹ ਲੱਗਿਆ ਹੋਇਆ ਹੈ, ਉਹਦੇ 'ਚ ਉਹ ਥੱਲਿਓਂ ਦੀ ਕਿਤੇ ਜਾ ਕੇ, ਔਰ ਇਹ ਸਰ ਉਹਨਾਂ ਨੇ ਦੱਸਿਆ, ਬੀਬਾ ਜੀ ਨਾਲ ਆਈ ਸੀ ਜਿਹੜੇ ਲਾਅ ਸਟੂਡੈਂਟਸ ਨੇ, ਸ਼ੀ ਸੇਇੰਗ ਕਿ ਸਰ ਇਹ ਇੱਕ ਦੋ ਨਹੀਂ ਹੈਗਾ, ਇਹ 90 ਦੇ ਕਰੀਬ ਹੈ। ਹੁਣ ਦੇਖੋ DDR number 15, DDR number 16, ਇਹ ਹੁਣ ਦੇਖਣਾ ਪਊਗਾ ਵੀ ਆਪਣੇ ਕਿੰਨੇ ਵਿਅਕਤੀ ਜਿਹੜੇ ਨੇ ਉਹ ਜੇਲ੍ਹਾਂ 'ਚ ਨੇ। ਤੁਸੀਂ ਇਹ ਦੇਖੋ ਵੀ ਘਰਾਂ ਦੇ ਵਿੱਚੋਂ ਉਹਨਾਂ ਦਾ ਪਰਪਸ ਕੀ ਹੈ। ਦੇਖੋ, ਇੱਕ ਹੁੰਦਾ ਸੈਲਫ, ਕੋਈ ਸੈਲਫ ਨਹੀਂ farmers ਦੇ ਲਈ ਲੜਨ ਦੀ। ਜੇਕਰ ਐਜੀਟੇਟਰਸ ਉੱਥੇ ਚਲੇ ਗਏ ਨੇ ਜਾਂ ਕਿਸੇ ਦੀ ਜਾਨ, ਗਗਨ ਜੀ, ਖੜਿਆਂ ਦੇ ਕੋਲ, ਦੇਖੋ ਬਜ਼ੁਰਗ ਦੀ ਜੇ ਕਟਾਈ ਹੁੰਦੀ ਹੋਵੇ ਤਾਂ ਕਿਹੜਾ ਬੰਦਾ ਜਿਹੜਾ ਉਹਨੂੰ ਨਹੀਂ ਬਚਾਏਗਾ, ਰੈਸਕਿਊ ਨਹੀਂ ਕਰੇਗਾ? ਜੇ ਜਾ ਕੇ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਵੀ ਅੰਦਰ ਪਾਤਾ। ਔਰ ਅੱਜ ਉਹਦੇ ਫਾਦਰ ਦਾ ਹਾਲ ਇਹ ਸੀ ਵੀ ਯਾਰ ਮੈਂ ਪਿਛਲੇ ਜਿਹੜਾ ਇੱਕੋ ਇੱਕ ਬੱਚਾ ਹੋਵੇ, ਔਰ ਮੈਂ ਤੁਹਾਨੂੰ ਇਹ ਵੀ ਦੱਸੂੰਗਾ 6.5 ਫੁੱਟ ਬੱਚੇ ਦਾ ਕੱਦ ਏ ਔਰ ਨੈਸ਼ਨਲ ਬੱਚਾ ਜਿਹੜਾ ਚੈਂਪੀਅਨ ਹੈ ਸਰ, ਚਾਰ ਵਾਰੀ ਉਹ ਨੈਸ਼ਨਲ ਖੇਡਿਆ। ਸੋ ਇੱਕ ਬੜੀ ਵੱਡੀ ਮੈਂ ਕਹੂੰਗਾ ਕਿ ਸਾਡੀ ਜਿਹੜੇ ਇੰਡੀਅਨ ਕੰਟਰੀ ਹੈ, ਦੇਖੋ ਹੁਣ ਰੀਸੈਂਟਲੀ
ਆਬਵੀਅਸ ਜਿਹੀ ਗੱਲ ਹੈ, ਇੱਕ ਬੱਚੇ ਦੇ ਮਾਈਂਡ ਸੈਟ ਦੇ ਉੱਤੇ ਕੀ ਬੀਤੂਗੀ, ਹਨਾ, ਜਿਹੜਾ ਇੱਕ ਪਲੇਅਰ ਹੈ, ਨੈਸ਼ਨਲ ਪਲੇਅਰ ਹੈ, ਜਿਹਨੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ ਔਰ ਉਹਨੂੰ ਹੀ ਤੁਸੀਂ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕ ਦੋ, ਉਸ ਤਰੀਕੇ ਨਾਲ ਅਰੈਸਟ ਕਰ ਲਓ।
ਦੇਖੋ, ਉਸ ਪੇਰੈਂਟਸ ਨੂੰ ਮੈਂ ਇੱਥੇ ਆ ਕੇ ਆਪਣੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਇੱਕ ਪੁਰਜ਼ੋਰ ਬੇਨਤੀ ਕਰਾਂਗਾ ਕਿ ਦੇਖੋ, ਤੁਹਾਡੀ ਕਾਲ ਤੇ ਸਾਰੇ ਉੱਥੇ ਇਕੱਠੇ ਹੋਏ ਨੇ। ਜੇ ਉੱਥੇ ਬੱਚਿਆਂ ਨਾਲ ਮਤਲਬ ਕੋਈ ਧੱਕਾ ਹੈ ਜਾਂ ਮੰਨ ਲਓ ਹੈ, ਤਾਂ ਐਟਲੀਸਟ ਆਪਾਂ ਉਹਨਾਂ ਦੀ ਵੀ ਨਾਲੋਂ ਨਾਲ ਇਹ ਦੇਖੀਏ, ਹਨਾ, ਜਾਂ ਆਪਾਂ ਇੱਕ ਡਿਸਿਪਲਨ ਜਿਹੜਾ ਹੈ ਵੀ ਐਟਲੀਸਟ ਉਹ ਜ਼ਰੂਰ ਹੋਵੇ ਕਿ ਹਾਂ, ਡਿਸਪਲਿਨ ਕੀ ਹੈ ਕਿ ਆਪਾਂ ਜੇ ਜਾਣਾ ਤੇ ਇਕੱਠਿਆਂ ਨੇ ਜਾਣਾ। ਮਤਲਬ ਗਰੁੱਪ ਵਾਈਜ਼ ਜੇਕਰ ਅਸੀਂ ਅੱਗੇ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਹ ਹਾਲ ਹੋ ਗਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਤੁਹਾਡੇ ਨਾਲ ਨਾ ਹੁਣ ਇੱਕ ਸ਼ੇਅਰ ਕਰਾਂਗਾ। ਫਰਾਂਸ ਦੇ ਵਿੱਚ ਰੀਸੈਂਟਲੀ ਤੁਹਾਨੂੰ ਪਤਾ farmers ਐਜੀਟੇਸ਼ਨ ਹੋਇਆ। ਪੈਰਿਸ ਉਹ ਦੇਸ਼ ਹੈ, ਉਹ ਸਿਟੀ ਹੈ, ਮੈਨੂੰ ਲੱਗਦਾ ਵਰਲਡ ਦੀ ਜਿਹੜੀ ਸਭ ਤੋਂ ਖੂਬਸੂਰਤ ਫੈਸ਼ਨ 'ਚ ਪਹਿਲੇ ਨੰਬਰ ਤੇ ਵੇ। ਸਰ, ਪੈਰਿਸ ਦੇ ਵਿੱਚ farmers ਨੇ ਪ੍ਰੋਪਰ, ਜਿੱਦਾਂ ਆਪਾਂ ਅਨਾਜ ਨੂੰ ਖਿਲਾਰ ਦਿੰਦੇ ਆ, ਪੂਰਾ farmers ਨੇ ਉੱਥੇ, ਸਰ, ਮੈਂ ਇੱਕ ਤਰੀਕੇ ਨਾਲ ਕਹੂੰਗਾ ਕਿ ਉਹਨੂੰ in other way, in short way ਮੈਂ ਇਹ ਕਹੂੰਗਾ ਕਿ ਗੰਦਾ ਵੀ ਹੋਇਆ ਪੈਰਿਸ।
ਬਟ ਪਾਇਆ ਜਿਹਨੂੰ ਆਪਾਂ
ਖੋਰੂ ਪੰਜਾਬੀ ਚ ਕਹ ਲਓ, ਖੋਰੂ ਵੀ ਉੱਥੋਂ ਦੇ ਕਿਸਾਨਾਂ ਨੇ ਪਾਇਆ, ਕਿਉਂਕਿ ਜਦੋਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉੱਥੇ ਫਰਾਂਸ ਦੀ ਸਰਕਾਰ ਨੇ ਪੈਰਿਸ ਨੂੰ ਸਾਫ਼ ਕੀਤਾ ਔਰ ਉਹਨਾਂ ਨੂੰ ਫੈਸਿਲਿਟੇਟ ਕੀਤਾ ਕਿ ਕੋਈ ਗੱਲ ਨਹੀਂ, ਤੁਸੀਂ ਆਏ ਹੋ, ਤੁਹਾਡਾ ਸਿਟੀ ਹੈ ਭਾਜੀ, ਉੱਥੇ ਕੋਈ FIR ਨਹੀਂ, ਔਰ ਉਹਨਾਂ ਨੂੰ ਕਰਨ ਦਿੱਤਾ ਗਿਆ ਜੋ ਉਹ ਚਾਹੁੰਦੇ ਸੀ, ਜੋ ਮੰਗਾਂ ਲੈ ਕੇ ਆਏ ਸੀ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਕਹਾਂਗਾ, ਜਿਵੇਂ ਪਹਿਲਾਂ ਬ੍ਰਦਰ ਦੱਸ ਕੇ ਬੈਠੇ ਨੇ ਵੀ ਕਨਸਟੀਟਿਊਸ਼ਨ ਆਫ ਇੰਡੀਆ ਇੱਕ, ਅੱਛਾ, ਫਿਰ ਇਹਨਾਂ ਨੇ ਸਭ ਤੋਂ ਪਹਿਲਾਂ ਕੀਤਾ ਧਾਰਾ 144 ਲਾਤੀ। 144 ਕੀ ਹੈ? ਉਹ ਉੱਥੇ ਲੱਗਦੀ ਹੈ ਜਦੋਂ ਕਮਿਊਨਲ ਰਾਇਟਸ ਹੋਣ, ਜਦੋਂ ਦੋ ਧਿਰਾਂ ਦੇ ਵਿੱਚ, ਦੋ ਵੱਖ-ਵੱਖ ਰਿਲੀਜਨਸ ਦੇ ਵਿੱਚ ਹੋਵੇ। ਸੋ 144 ਇਸ ਥਾਂ ਤੇ ਲਾਉਣ ਦਾ ਕੋਈ ਮਤਲਬ ਨਹੀਂ ਸੀ ਬਣਦਾ। ਔਰ ਮੈਂ ਇੱਕ ਤੁਹਾਡੇ ਚੈਨਲ ਰਾਹੀਂ ਹੋਰ ਵੀ ਗੱਲ ਕਰੂੰਗਾ। ਦੇਖੋ, delhi ਸਾਡੀ ਰਾਜਧਾਨੀ ਹੈ। ਰਾਜਧਾਨੀ ਦਾ ਤੇ punjab ਦਾ ਮਾਂ ਪੁੱਤ ਵਾਲਾ ਰਿਸ਼ਤਾ ਹੈ। ਅਸੀਂ delhi, ਦੇਖੋ, ਮਤਰੇਆ ਤੇ ਮੈਂ ਕਹੂੰਗਾ ਨਹੀਂ, ਕਿਉਂਕਿ ਸਾਡਾ ਪਾਰਟ ਹੈ। ਅਸੀਂ ਕਿਉਂ ਕਵਾਂਗੇ, ਇੰਡੀਆ ਸਾਡਾ ਹੈ, ਸਾਨੂੰ ਇਸ ਚੀਜ਼ ਤੇ ਮਾਣ ਹੈ, ਸਾਨੂੰ ਆਪਣੇ ਤਿਰੰਗੇ ਤੇ ਮਾਣ ਹੈ। ਜੇ ਸਾਡੀ ਕੋਈ ਮੰਗ ਲੈ ਕੇ ਅਸੀਂ ਸਰ delhi ਜਾਣਾ ਚਾਹੁੰਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ haryana ਦਾ ਇਹਦੇ ਵਿੱਚ ਕੋਈ ਵੀ ਰੋਕਣਾ ਜਾਂ ਉਹਨੂੰ ਅੜਿੱਕਾ ਲਾਣਾ, ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਾਂਗਾ। ਸੋ ਅਸੀਂ delhi ਜਾਵਾਂਗੇ, ਜੇ delhi ਅਸੀਂ ਪਹੁੰਚ ਗਏ, ਆਪਣੀਆਂ ਮੰਗਾਂ ਰੱਖਾਂਗੇ। ਸਰ, ਉਹਨੂੰ ਮੰਨਣਾ ਨਾ ਮੰਨਣਾ ਉਹ ਅਗਲੀ ਗੱਲ ਹੈ, ਪਰ ਐਜੀਟੇਸ਼ਨ ਦਾ ਅਧਿਕਾਰ।
ਇਹ ਵੀ ਗੱਲ ਦੱਸੋ ਕਿ ਜਿਹੜੇ ਕਿਸਾਨ ਇਸ ਵੇਲੇ ਬੈਠੇ ਹੋਏ ਨੇ ਔਰ ਕਈਆਂ ਦੇ ਉੱਤੇ ਜਿਸ ਤਰੀਕੇ ਨਾਲ ਸ਼ੈਲਿੰਗ ਵੀ ਹੋਈ, ਕਈਆਂ ਦੇ ਸੱਟਾਂ ਵੀ ਵੱਜੀਆਂ, ਕਾਨੂੰਨੀ ਤਰੀਕੇ ਦੇ ਨਾਲ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਵੀ ਫਸਾਇਆ ਜਾ ਸਕਦਾ ਹੈ? ਕਿਉਂਕਿ ਕਵੇ ਉਧਰਲੇ ਪਾਸੋਂ ਸਰਕਾਰ ਕਵੇ, ਕਿਉਂਕਿ ਹੁਣ ਬਹੁਤ ਸਾਰੀਆਂ ਵੀਡੀਓਜ਼ ਵੀ ਆ ਰਹੀਆਂ, ਉਹ ਕਹਿ ਰਹੇ ਨੇ ਕਿ ਸਟੋਨ ਪੈਲਟਿੰਗ ਵੀ ਕੀਤੀ ਹੈ ਇਹਨਾਂ ਨੇ, ਉਲੰਘਣਾ ਵੀ ਕੀਤੀ ਹੈ, 144 ਅਸੀਂ ਲਾਈ ਹੋਈ ਸੀ, ਤਾਂ ਕੀ ਕਿਸਾਨਾਂ ਦੇ ਉੱਤੇ ਵੀ ਕਿਸੇ ਤਰੀਕੇ ਦਾ ਇਹ ਕਾਨੂੰਨੀ ਦਾਅ ਪੇਚ ਖੇਡ ਸਕਦੇ?
ਦੇਖੋ, ਫਿਰ ਮੈਂ ਇੱਕ ਚੀਜ਼ ਤੁਹਾਡੇ ਨਾਲ ਹੋਰ ਜ਼ਿਕਰ ਕਰ ਲੈਣਾ। ਐਡੀਸ਼ਨਲ ਚੀਫ ਸੈਕਟਰੀ ਦਾ 12 ਦੀ ਰਾਤ ਨੂੰ, I am not sure, but 12 ਦੀ ਰਾਤ ਨੂੰ ਇੱਕ ਲੈਟਰ ਡਿੱਗਦਾ ਹੈ, 13 ਤੋਂ ਪਹਿਲਾਂ, ਇੱਕ ਦਿਨ ਪਹਿਲਾਂ ਇਮੀਡੀਏਟਲੀ। ਉਹਦੇ 'ਚ ਇਹ ਹੈ ਕਿ ਅਸੀਂ ਜਿਹੜੇ ਪਰਪੈਚਰਸ ਨੇ, ਇਨੀਸ਼ੀਏਟਰਸ ਨੇ, ਇਹਨਾਂ ਤੋਂ ਅਸੀਂ ਰਿਕਵਰੀ ਕਰਨੀ ਹੈ। ਤੁਹਾਨੂੰ ਉਹ ਸ਼ਾਇਦ ਤੁਹਾਡੀ ਵੀ ਨੌਲੇਜ ਹੋਏਗਾ ਸਰ। ਉਹਦੇ ਵਿੱਚ ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਇਹ ਸੀ ਕਿ ਜਿਹੜੇ ਟਰੈਕਟਰ ਟਰਾਲੀਜ਼ ਲੈ ਕੇ ਆਏ ਨੇ, ਦੇਖੋ, ਮੈਂ ਇੱਕ ਚੈਨਲ ਤੇ ਤੁਹਾਡੇ ਤੇ ਇੱਕ ਗੱਲ ਕਰੂੰਗਾ ਵੀ ਕਿਸਾਨ ਦੇ ਕੋਲ ਹੈ ਕੀ ਹੈ? ਤੁਸੀਂ ਉਹਦੇ ਘਰੇ ਜਾਓ ਭਾਜੀ, ਕਿਸਾਨ ਕੋਲ ਉਹੀ ਉਹਦੀ ਕਾਰ ਏ, ਉਹੀ ਉਹਦਾ ਸਾਈਕਲ ਏ, ਉਹ ਟਰੈਕਟਰ ਹੈ।
ਜੇ ਕਿਤੇ ਫੈਮਿਲੀ ਨੂੰ ਲੈ ਕੇ ਜਾਣਾ ਤੇ ਉਹ ਵੀ ਲੈ ਕੇ ਜਾਣਾ। ਤੇ ਇੱਕ ਟਰੋਲੀ ਹੈ ਸਰ ਜਿਹੜੀ ਬਿਨਾਂ ਨੰਬਰ ਤੋਂ ਹੁੰਦੀ ਹੈ। ਸੋ ਜੇ ਹੁਣ ਆਪਾਂ ਉਹ ਵੀ ਉੱਤੋਂ ਖੋਹ ਲਿਆ ਕਿਸਾਨ ਦੇ ਕੋਲੋਂ, ਤਾਂ ਪਿੱਛੇ ਉਹਦੇ ਕੋਲ ਕੀ ਰਹਿ ਗਿਆ? ਸੋ ਮੈਂ ਇਹ ਕਹੂੰਗਾ ਕਿ ਤੁਸੀਂ ਜਿਹੜੀਆਂ ਮੰਗਾਂ ਨੇ, ਇੰਨੇ ਸਖਤ ਨਾ ਹੋ ਜਾਈਏ ਕਿ ਆਪਾਂ ਆਪਣੀ ਗੱਲ ਵੀ ਨਾ ਰੱਖ ਸਕੀਏ। ਕੋਈ ਵੀ ਰਿਸ਼ਤਾ ਹੈ, ਭਾਵੇਂ ਉਹ ਭੈਣ ਭਰਾ ਦਾ ਹੈ, ਭਾਵੇਂ ਉਹ ਹਸਬੈਂਡ ਵਾਈਫ ਦਾ ਹੈ, ਮੈਂ ਇਹ ਕਹਿਣਾ ਕਿ ਉਹਦੇ 'ਚ ਇੰਨਾ ਗੈਪ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਗੱਲ ਰੱਖ ਸਕੇ। ਉਹਨੂੰ ਇੰਨਾ ਟਾਈਟ ਨਾ ਕਰ ਦਿਓ, ਸਫੋਕੇਟਿੰਗ ਨਾ ਕਰ ਦਿਓ ਕਿ ਉਹ ਗੱਲ ਕਹਿਣ ਤੋਂ ਵੀ ਭੱਜ ਜਾਵੇ। ਸੋ ਫॉर ਏ ਹੈਲਦੀ ਟ੍ਰੈਂਡ ਇਹਨੂੰ ਜਿਹੜਾ ਅਡਾਪਟ ਕਰੋ ਔਰ ਉਹਨਾਂ ਦੀ ਗੱਲ ਜਿਹੜੀ ਉਹ ਸੁਣੋ।
ਔਰ ਅਖੀਰ ਦੇ ਵਿੱਚ ਜਿਸ ਤਰੀਕੇ ਨਾਲ, ਕਿਉਂਕਿ ਇਹ ਮਾਮਲਾ ਤਾਂ ਹੁਣ ਤੁਹਾਡੇ ਕੋਲ ਪਹੁੰਚ ਗਿਆ ਹੈ, ਤੁਸੀਂ ਇਸ ਨੂੰ ਹਾਈਲਾਈਟ ਵੀ ਕੀਤਾ, ਇਸ ਨੂੰ ਲੈ ਕੇ ਵੀ ਆਏ ਹੋ, ਕੀ ਲੱਗਦਾ ਕਿ ਅਜਿਹੇ ਹੋਰ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ police ਨੇ ਇਸ ਤਰੀਕੇ ਨਾਲ ਡਿਟੇਨ ਕੀਤਾ ਹੋਊਗਾ ਔਰ ਜਿਨ੍ਹਾਂ ਨੂੰ ਉਹਨਾਂ ਦੇ ਮਾਪੇ, ਉਹਨਾਂ ਦੇ ਘਰ ਦੇ ਲੱਭ ਰਹੇ ਹੋਣ?
ਦੇਖੋ, ਮੈਨੂੰ ਲੱਗਦਾ ਵੀ ਜੋ ਅੱਜ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ ਨਿਕਲ ਕੇ ਸਾਰੀ, ਔਰ ਬਕਾਇਦਾ ਇੱਕ ਲਾਇਰ, ਮਤਲਬ ਲਾਸਟ ਈਅਰ ਸਟੂਡੈਂਟ ਮੈਂ ਕਹਾਂਗਾ, ਇੰਟਰਨਸ਼ਿਪ ਦੇ ਵਿੱਚ ਨੇ, ਉਹਨਾਂ ਨੇ ਦੱਸਿਆ ਕਿ ਜੀ ਜਿਹੜੇ ਆਫੀਸਰਸ ਨੇ ਬੀਬਾ ਜੀ ਦੇ ਨਾਲ ਵੀ ਮਿਸਬਿਹੇਵ ਕੀਤਾ ਹੈ, ਉਹਨਾਂ ਨੂੰ ਇਹ ਕਿਹਾ ਕਿ ਭਾਵੇਂ ਤੁਸੀਂ ਲਾਸਟ ਈਅਰ ਦੇ ਸਟੂਡੈਂਟ ਹੋ, ਕਹਿੰਦੇ ਤੁਹਾਡਾ ਏਰੀਆ ਕਿਹੜਾ? ਸਵਾਲ ਪੁੱਛਿਆ ਉਹਨਾਂ ਨੂੰ, ਇੱਕ ਲੇਡੀ ਨੂੰ ਪੁੱਛ ਰਹੇ ਨੇ ਵੀ ਤੁਹਾਡਾ ਏਰੀਆ ਕਿਹੜਾ ਹੈ। ਔਰ ਪੁੱਛਣ ਦਾ ਰੀਜ਼ਨ ਕੀ ਹੈ? ਬੜਾ ਇਨਵੈਲਿਡ ਰੀਜ਼ਨ ਦੱਸਿਆ। ਰੀਜ਼ਨ ਇਹ ਦੱਸਿਆ ਕਿ ਜੀ ਵੀ ਇਹ ਪਰਪਸ ਇਹ ਸੀ ਪੁੱਛਣ ਦਾ ਵੀ ਇੱਕ ਤਰੀਕੇ ਨਾਲ ਉਹਨੂੰ ਥ੍ਰੈਟ ਕਰਨਾ ਵੀ ਜਿਹੜੀ ਪੈਰਵਾਈ ਤੁਸੀਂ ਕਾਨੂੰਨੀ ਤੌਰ ਤੇ ਕਰ ਰਹੇ ਹੋ ਜਾਂ ਚਾਹ ਰਹੇ ਹੋ ਕਰਨੀ, ਵੀ ਉਹ ਤੁਹਾਨੂੰ ਅਸੀਂ ਇੱਕ ਤਰੀਕੇ ਨਾਲ ਉਹਨਾਂ ਦੀ ਅਟੈਂਪਟ ਸੀ ਰੋਕਣ ਦੀ। ਹੁਣ ਮੇਰਾ ਇੱਕ ਚੀਜ਼ ਹੋਰ ਹੈ, ਮੈਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਦੇਖੋ, ਤੁਸੀਂ ਇੱਕ ਸਵਾਲ ਪੁੱਛਿਆ ਕਿ ਕੀ ਕਾਊਂਟਰ ਜਿਹੜਾ ਅਟੈਕ ਹੈ ਔਨ the part of ਸਾਡੀ ਸਟੇਟ। ਦੇਖੋ, ਇੱਕ ਚੀਜ਼ ਹੈ ਪੰਜਾਬ ਦਾ, ਇਹ ਅਸੀਂ ਜਿੰਨੇ ਵੀ ਪ੍ਰੋਟੈਸਟਰਸ ਨੇ, ਮੋਸਟਲੀ 95% ਲੋਕ ਪੰਜਾਬ ਨੂੰ ਬਿਲੋਂਗ ਕਰਦੇ ਨੇ। ਹਜੇ ਤੱਕ ਮੈਟਰ ਆਫ ਰਿਕਾਰਡ ਰਿਵੀਲ ਕਰ ਰਿਹਾ ਵੀ ਅਸੀਂ ਉਹ border ਜਿਹੜੇ ਨੇ ਉਹ ਪਾਰ ਨਹੀਂ ਕੀਤੇ। ਤਾਂ ਸਰ ਕੀ ਜਿਹੜੇ ਕਾਊਂਟਰ ਅਟੈਕ ਮੈਂ ਕਹਿ ਰਿਹਾ ਕਿ ਜਿਹੜੇ ਬੰਦਿਆਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਕਪੈਸਿਟੀ ਕੀ ਹੈ ਉਹਨਾਂ ਦੀ? ਕਪੈਸਿਟੀ ਉਹਨਾਂ ਦੀ ਅਫੀਸ਼ੀਅਲ ਹੈ, ਸਰਕਾਰੀ ਹੈ, ਪਰ ਕਾਨੂੰਨ ਨੂੰ ਹੱਥ 'ਚ ਲਿਆ। ਮੈਨੂੰ ਇਹ ਲੱਗਦਾ ਵੀ ਉਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਕ੍ਰਿਮੀਨਲ ਟ੍ਰੈਸਪਾਸਿੰਗ ਕੀਤੀ, ਭਾਵੇਂ ਡਰੋਨ ਥਰੂ ਸਿਸਟਮ ਸੁੱਟਿਆ, ਭਾਵੇਂ ਸਿੱਧੇ ਪੈਲਟਸ ਮਾਰੇ, ਭਾਵੇਂ ਉਹ ਰਬੜ ਸ਼ਾਟਸ ਮਾਰੇ, ਭਾਵੇਂ ਹੋਰ ਲੀਥਲ ਐਮੂਨੇਸ਼ਨ ਜਿਹੜਾ ਹੈ ਡੇਂਜਰਸ ਟੂ ਲਾਈਫ ਹੈ, ਜਿਹੜਾ ਕਿਲਡ ਕਰਨ ਲਈ, ਭਾਵੇਂ ਉਹ ਯੂਜ਼ ਕਰ ਰਹੇ ਨੇ। ਸੋ ਮੈਨੂੰ ਲੱਗਦਾ ਵੀ ਕਾਊਂਟਰ ਜਿਹੜਾ ਮਤਲਬ within the framework of law ਜੋ ਵੀ ਜਿਹੜਾ ਐਕਸ਼ਨ ਹੈ, ਸਖਤ ਐਕਸ਼ਨ ਹੈ, ਉਹ ਸੀਐਮ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਵੀ ਇਹਨਾਂ ਬੰਦਿਆਂ ਦੇ ਖਿਲਾਫ ਵੀ ਲਿਆ ਜਾਵੇ। ਸੋ ਮੈਨੂੰ ਇਹ ਲੱਗਦਾ ਜੋ ਮੇਰੀ ਪਰਸਨਲ ਸੋਚ ਹੈ ਕਿ ਦੇਖੋ, ਜੋ ਸਾਨੂੰ ਪ੍ਰੋਵੀਜ਼ਨਸ ਆਫ ਲਾਅ ਸਾਨੂੰ ਅਲਾਉ ਕਰਦੇ ਨੇ, ਉਹਦੇ 'ਚ ਇੱਕ ਚੀਜ਼ ਗਗਨ ਜੀ ਜ਼ਰੂਰ ਬਾਈਫਰਕੇਟ ਕਰਨ, ਪ੍ਰੋਜੈਕਸ਼ਨ ਬੜੀ ਗਲਤ ਹੋਈ ਏ। ਜਿਹੜੇ ਪ੍ਰੋਟੈਸਟਰਸ ਨੇ, ਡੈਫੀਨੇਸ਼ਨ ਆਫ ਪ੍ਰੋਟੈਸਟਰਸ ਪੜ੍ਹੋ। ਇਹ ਜਿਹੜਾ ਬਿਹੇਵੀਅਰ ਹੋ ਰਿਹਾ ਹੈ, ਇਹ ਐਂ ਲੱਗਦਾ ਜਿਵੇਂ ਰਾਇਟਰਸ ਹੈ, ਦੰਗਾਈ ਲੋਕ ਹਾਂ ਅਸੀਂ, ਜਿਹੜੇ ਅਸੀਂ farmers ਹਾਂ, ਉਹਦੀ ਪ੍ਰੋਜੈਕਸ਼ਨ ਦੰਗਾਈ ਦੀ ਹੈ। ਉਹਦੇ ਪਿੱਛੇ ਰੀਜ਼ਨਸ ਕੀ ਹੈ? ਕਿਉਂਕਿ ਪੈਰਾਮੀਟਰਸ ਜਦੋਂ ਪ੍ਰੋਟੈਸਟਰ ਦੇ ਹੋਣਗੇ ਤਾਂ 144
ਉਹ ਉਦਾਹਰਨਾਂ ਦਿੰਦੇ ਨੇ, ਉਹ ਬਾਰ-ਬਾਰ ਫਿਰ ਲਾਲ ਕਿਲੇ ਦੀ ਉਦਾਹਰਨਾਂ ਦੇ ਦਿੰਦੇ ਨੇ, ਕਹਿੰਦੇ ਕਿ ਉਦੋਂ ਵੀ ਇਹ ਕਿਸਾਨ ਸ਼ਾਂਤਮਈ ਤਰੀਕੇ ਦਾ ਕਹਿ ਕੇ ਆਏ ਸੀ, ਤਾਂ ਕਹਿੰਦੇ ਕੀ ਉਹਨਾਂ ਨੇ ਕੰਮ 26 ਜਨਵਰੀ ਨੂੰ ਕੀਤਾ ਲਾਲ ਕਿਲੇ ਦੇ ਉੱਤੇ, ਕਹਿੰਦੇ ਤਾਂ ਇਸ ਕਰਕੇ ਡਰ ਹੈ ਕਿ ਇਹ ਦੁਬਾਰਾ ਉਹ ਸੀਨ ਨਾ ਕ੍ਰੀਏਟ ਕਰ ਦੇਣ। haryana ਸੀਐਮ ਦੀ ਵੀ ਸਟੇਟਮੈਂਟ ਸੀ।
ਨਹੀਂ, ਫਿਰ ਇਹਦਾ ਮਤਲਬ ਕੀ ਵੀ ਅਸੀਂ ਲਾਈਫ ਟਾਈਮ ਲਈ ਸਾਨੂੰ ਬੈਨ ਕਰਤਾ? ਫਿਰ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਅਸੀਂ ਪੰਜਾਬ ਦੇ ਲੋਕ ਹਾਂ, ਵੀ ਉਹ 26 ਤਰੀਕ ਨੂੰ ਉਹ ਸਬਸੀਕੁਐਂਟ ਡਿਵੈਲਪਮੈਂਟ ਹੋਈ। ਉਹ ਡਿਵੈਲਪਮੈਂਟ ਉਦੋਂ ਹੋਈ ਜਦੋਂ ਫਾਈਨਲੀ ਸਾਡੀ ਗੱਲਬਾਤ ਨਹੀਂ ਸੀ ਸੁਣ ਰਹੇ, ਉਸ ਤੋਂ ਬਾਅਦ ਉਹ ਡਿਵੈਲਪਮੈਂਟ ਹੋਈ।
26 ਦੀ ਜੋ ਇਨਸੀਡੈਂਟ ਸੀ, ਉਸ ਨੂੰ ਬਾਰ-ਬਾਰ ਨਵੇਂ ਇਨਸੀਡੈਂਟਸ ਨਾਲ ਨਹੀਂ ਜੋੜਨਾ ਚਾਹੀਦਾ।
ਦੇਖੋ, ਮੈਨੂੰ ਇਹ ਲੱਗਦਾ ਬਿਲਕੁਲ ਨਹੀਂ ਜੋੜਨਾ ਚਾਹੀਦਾ ਗਗਨ ਜੀ। 26 ਤਰੀਕ ਵਾਲੀ ਜਿਹੜੀ ਘਟਨਾ ਹੈ, ਜੇਕਰ ਤੁਸੀਂ ਇਹਦਾ ਮਤਲਬ ਫਿਰ ਕੀ ਹੋਇਆ ਵੀ ਅਸੀਂ ਹੁਣ ਰੈਸਟ ਆਫ ਲਾਈਫ ਜਿੰਨੀ ਸਾਡੀ ਰਹਿ ਗਈ ਜਾਂ ਸਾਡੀਆਂ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਕਹਿ ਦਈਏ ਵੀ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ, ਕੀ ਉਹਨਾਂ ਦਾ ਫਿਰ protest ਕਰਨ ਦਾ ਰਾਈਟ ਉਹਨਾਂ ਨੇ ਸਟਾਪ ਕਰਤਾ ਵੀ 26 ਜਨਵਰੀ ਤੋਂ ਬਾਅਦ? ਸੋ ਮੇਰਾ ਨਟਸ਼ਲ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਤੁਸੀਂ ਹੁਣ ਪੈਰਾਮੀਟਰਸ ਫੋਲੋ ਕੀਤੇ ਨੇ, ਇਹ ਪੈਰਾਮੀਟਰਸ ਸਰ, ਇਹ ਜਦੋਂ ਕਮਿਊਨਲ ਰਾਇਟਸ ਕਿਸੇ ਮਜ਼ਹਬਾਂ, ਕਿਸੇ ਧਰਮਾਂ ਦੇ ਖਿਲਾਫ ਹੁੰਦੇ ਨੇ, ਇਹ ਪੈਰਾਮੀਟਰਸ ਉਦੋਂ ਫੋਲੋ ਕਰਦੇ ਨੇ ਜਦੋਂ ਆ ਰਬੜ ਸ਼ਾਟਸ ਮਾਰਦੇ ਨੇ ਤੇ ਪੈਲਟਸ ਮਾਰਦੇ ਨੇ ਤੇ ਕਦੀ ਇਹ ਕੋਈ ਲੀਥਲ ਐਮੂਨੀਸ਼ਨ ਯੂਜ਼ ਕਰਦੇ ਨੇ। ਮੈਨੂੰ ਇਹ ਲੱਗਦਾ ਵੀ ਜਿਹੜਾ ਪ੍ਰੋਟੈਸਟਰਸ ਦਾ, ਦੇਖੋ, ਰੋਂਗ ਟ੍ਰੈਂਡ ਸੈਟਲ ਹੋਏਗਾ। ਮੈਨੂੰ ਇਹ ਲੱਗਦਾ ਵੀ ਇੱਕ ਚੰਗਾ ਹੈਲਦੀ ਕੰਟਰੀ ਕੌਣ ਹੈ, ਡੈਮੋਕ੍ਰੈਟਿਕ ਕੰਟਰੀ ਕੌਣ ਹੈ, ਜਿੱਥੇ ਜਿਹੜੇ ਲੋਕ ਜਦੋਂ ਵਿਦਰੋਹ ਹੋਇਆ, ਉਸ ਵਿਦਰੋਹ ਚੋਂ ਕੁਝ ਚੰਗੀਆਂ ਚੀਜ਼ਾਂ ਨਿਕਲੀਆਂ ਨੇ। ਪਰ ਜੇਕਰ ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ ਨਾ ਤੁਹਾਡੇ ਕੋਲ ਪਹੁੰਚੀਏ, ਮਤਲਬ ਇੱਕ ਉਹ ਗੱਲ ਵੀ ਅਸੀਂ ਸਿਰਹਾਣੇ ਥੱਲੇ ਬਾਂਹ ਦੇ ਕੇ ਸੁੱਤੇ ਰਹੀਏ ਤੇ ਤੁਸੀਂ ਜਿਹੜੇ ਪ੍ਰੋਟੈਸਟਰਸ ਨੇ ਤੁਸੀਂ ਜੋ ਕਰਨਾ ਕਰ ਲਓ। ਜੇਕਰ ਉਹ ਨਹੀਂ ਸਾਨੂੰ ਪਹੁੰਚਣ ਦਿੰਦੇ, ਸਾਨੂੰ ਆਪਣੀ ਗੱਲ ਨਹੀਂ ਕਹਿਣ ਦਿੰਦੇ, ਤਾਂ ਇਹਦਾ ਮਤਲਬ ਵੀ ਮੈਨੂੰ ਲੱਗਦਾ ਵੀ ਫਿਰ ਇਹ ਡਿਕਟੇਟਰਸ਼ਿਪ ਟਾਈਪ ਇਹ ਗੱਲ ਹੋ ਗਈ। ਇਹ ਕਿਮ ਯੋਂਗ ਸਾਊਥ ਕੋਰੀਆ ਵਾਲੀ ਐਗਜ਼ਾਮਪਲ ਮੈਨੂੰ ਲੱਗਦਾ ਵੀ ਅਸੀਂ ਤੇ ਸੈਟਲ ਲੱਗਿਆ ਕਰਨ।
ਠੀਕ ਹੈ, ਤਾਂ ਬਿਲਕੁਲ ਇਹ ਮੁੱਦਾ ਇਸ ਵੇਲੇ ਕਿਉਂਕਿ ਗਰਮਾਇਆ ਵੀ ਹੋਇਆ ਹੈ ਔਰ ਲੋਕ ਵੀ ਇਹੀ ਗੱਲ ਕਰ ਰਹੇ ਨੇ, ਕਿਸਾਨ ਵੀ ਇਹੀ ਗੱਲ ਕਰ ਰਹੇ ਨੇ ਕਿ ਜੇ ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਦੇਣ ਵਾਸਤੇ ਜਾਣਾ ਚਾਹੁੰਦੇ ਹਾਂ ਤਾਂ ਸਾਨੂੰ ਕਿਉਂ ਰੋਕਿਆ ਜਾ ਰਿਹਾ? ਸਾਡਾ ਇਹ ਅਧਿਕਾਰ ਹੈ, ਡੈਮੋਕ੍ਰੇਸੀ ਦੇ ਵਿੱਚ ਸਾਨੂੰ ਇਹ ਅਧਿਕਾਰ ਮਿਲਿਆ ਰਾਈਟ ਟੂ protest, ਤਾਂ ਉਸ ਨੂੰ ਕਿਉਂ ਸਾਡੇ ਉੱਤੇ ਨਹੀਂ ਲਗਾਇਆ ਜਾ ਰਿਹਾ? ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.